ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਹਲਕਾ ਵਿਧਾਇਕ ਕੁਲਵੰਤ ਸਿੰਘ ਵੱਲੋਂ ਵਿੱਦਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਹਲਕਾ ਮੋਹਾਲੀ ਦੇ ਪਿੰਡ ਸਿਆਉ ਵਿਖੇ ਅਠਾਰਾਂ ਲੱਖ ਰੁਪਏ ਦੀ ਲਾਗਤ ਨਾਲ ਤਿੰਨ ਤਿਆਰ ਕੀਤੇ ਗਏ ਕਲਾਸਰੂਮਾਂ ਦਾ ਉਦਘਾਟਨ ਕੀਤਾ ਗਿਆ।
ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਨੂੰ ਹੌਲੀ ਹੌਲੀ ਪਤਾ ਚੱਲ ਰਿਹਾ ਹੈ ਬਈ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਬਣੀ ਆ, ਉਹ ਲੋਕਾਂ ਲਈ ਬਣੀ ਆ। ਸੋ ਇਸ ਕਰਕੇ ਸਾਰੇ ਲੋਕ ਇੱਕ ਇੱਕ ਕਰਕੇ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਜੁੜ ਰਹੇ ਨੇ। ਅੱਜ ਇੱਥੇ ਮੈਨੂੰ ਬੁਲਾਇਆ ਗਿਆ ਪਿੰਡ ਦੇ ਵਿੱਚ। ਤਿੰਨ ਕਮਰੇ ਸਕੂਲ ਦੇ ਬਣਾਏ ਗਏ ਨੇ ਨਵੇਂ, ਬਹੁਤ ਖੂਬਸੂਰਤ, ਬਹੁਤ ਵਧੀਆ ਬਣੇ ਨੇ ਤੇ ਸਾਢੇ ਅਠਾਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਬਣੇ ਨੇ। ਇਹ ਸਰਕਾਰੀ ਮਿਡਲ ਸਕੂਲ ਹੈ ਇਸ ਪਿੰਡ ਦਾ। ਇਹ ਮੈਨੂੰ ਬੜੀ ਖੁਸ਼ੀ ਹੈ ਤੇ ਮੈਂ ਸਾਰਿਆਂ ਨੂੰ ਵਧਾਈਆਂ ਵੀ ਦਿੱਤੀਆਂ ਨੇ ਔਰ ਸਾਰਿਆਂ ਦੇ ਸਹਿਯੋਗ ਨਾਲ ਬਣੇ। ਇਹ 'ਚ ਸਰਕਾਰ ਦਾ ਵੀ ਸਹਿਯੋਗ ਆ, ਪੰਚਾਇਤ ਦਾ ਵੀ ਸਹਿਯੋਗ ਆ ਔਰ ਪਿੰਡ ਦੇ ਲੋਕਾਂ ਦਾ ਵੀ ਸਹਿਯੋਗ ਆ। ਔਰ ਮੈਂ ਸਾਰਿਆਂ ਨੂੰ ਕਿਹਾ ਵੀ ਪਿੰਡ ਦੇ ਲੋਕਾਂ ਦੇ ਜਾਂ ਪੰਜਾਬ ਦੇ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਸਰਕਾਰ ਇਕੱਲੀ ਕੁਝ ਨਹੀਂ ਕਰ ਸਕਦੀ ਹੈਗੀ, ਤਾਂ ਇਹਨਾਂ ਨੇ ਬੜਾ ਸਹਿਯੋਗ ਦਿੱਤਾ, ਇਸ ਕਰਕੇ ਕਮਰੇ ਬਣਾਏ ਨੇ ਜਿਨ੍ਹਾਂ ਦਾ ਅੱਜ ਗੁਰੂ ਸਾਹਿਬ ਦੇ ਚਰਨ ਪਵਾ ਕੇ ਉਦਘਾਟਨ ਹੋਏ ਨੇ। ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਸਾਰੇ ਪਿੰਡ ਦਿਆਂ ਨੂੰ। ਔਰ ਨਾਲ ਮੈਂ ਇਹ ਕਹਿਣਾ ਵੀ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਬਣਾਈ ਹੈ, ਉਹ ਲੋਕਾਂ ਦੇ ਲਈ ਲਗਾਤਾਰ ਕੰਮ ਕਰ ਰਹੀ ਹੈ। ਔਰ ਜਿਹੜਾ ਵਾਅਦਾ ਕੀਤਾ ਸੀ ਐਜੂਕੇਸ਼ਨ ਦਾ ਤੇ ਹੈਲਥ ਦਾ, ਉਹਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਮੁੱਚੀ ਕੈਬਨਿਟ ਮਿਹਨਤ ਕਰ ਰਹੀ ਹੈ ਤਾਂ ਕਿ ਜਿਹੜੇ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ, ਪਹਿਲਾਂ ਸਿਹਤ, ਤੇ ਸਿਹਤ ਹੋਊਗੀ ਤਾਂ ਫਿਰ ਐਜੂਕੇਸ਼ਨ, ਤੇ ਉਹਦੇ ਲਈ ਸਾਰਾ ਕੰਮ ਹੋ ਰਿਹਾ। ਤੇ ਉਹਦੇ ਤਹਿਤ ਹੀ ਇਹ ਅੱਜ ਜਿਹੜਾ ਕਮਰੇ ਦਾ ਉਦਘਾਟਨ ਕੀਤਾ ਗਿਆ। ਤੇ ਨਾਲ ਹੀ ਤੁਸੀਂ ਦੇਖਿਆ ਪਿਛਲੇ ਸਮੇਂ 'ਚ ਸਕੂਲਾਂ ਦੇ ਵਿੱਚ ਟੀਚਰ ਨਹੀਂ ਸੀ, ਟੀਚਰ ਲੈ ਤੇ ਆਪ ਸਟਾਫ ਦੇ ਮੈਂਬਰ ਕਹਿ ਰਹੇ ਸੀ ਵੀ ਇਹ ਪਹਿਲੀ ਵਾਰੀ ਹੋਇਆ ਬਈ ਸਰਕਾਰ ਨੇ ਇੰਨੇ ਟੀਚਰ ਸਾਡੇ ਲਈ ਭੇਜੇ ਨੇ। ਤੇ ਟੀਚਰਾਂ ਤੋਂ ਬਿਨਾਂ ਸਕੂਲ ਕਾਹਦੇ ਸੀ, ਐਵੇਂ ਨਾਂ ਦੇ ਸੀ। ਤੋ ਅਸੀਂ ਟੀਚਰ ਭਰਤੀ ਕਰ ਰਹੇ ਹਾਂ, ਡਾਕਟਰ ਭਰਤੀ ਕਰ ਰਹੇ ਹਾਂ। ਇਹੀ ਆਮ ਆਦਮੀ ਪਾਰਟੀ ਦਾ ਏਜੰਡਾ ਹੈ ਤੇ ਇਹੀ ਲੋਕਾਂ ਦੀ ਜ਼ਰੂਰਤ ਹੈ। ਇਹਦਾ ਤੁਸੀਂ ਇਹ ਸਮਝੋ ਵੀ ਲੋਕਾਂ ਨੂੰ ਇਹ ਜੇ ਲੱਗਦਾ ਹੈ ਬਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਉਹ ਕੰਮ ਕਰ ਰਹੀ ਆ, ਤਾਂ ਦੇਖੋ ਅੱਜ ਵੱਡੀ ਪੱਧਰ ਨਾਲ ਵੱਡਾ ਪਰਿਵਾਰ ਬਣਿਆ ਸਾਡਾ, ਪੂਰੀ ਪਿੰਡ ਦੀ ਪੰਚਾਇਤ ਆ ਜਿਹੜੀ ਉਹ ਅੱਜ ਆਮ ਆਦਮੀ ਪਾਰਟੀ ਨਾਲ ਜੁੜੀ ਆ। ਇਹੀ ਇੱਕ ਕਾਰਨ ਆ ਵੀ ਉਹ ਸਾਡੇ ਮੇਰੇ ਮੂੰਹ ਨੂੰ ਨਹੀਂ ਜੁੜੇ ਹੈਗੇ, ਕੰਮ ਨੂੰ ਜੁੜੇ ਨੇ ਵੀ ਆਮ ਆਦਮੀ ਪਾਰਟੀ ਸਰਕਾਰ ਕੰਮ ਕਰ ਰਹੀ ਆ ਔਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ। ਇਹ ਇਹ ਗੱਲ ਦਾ ਅੱਜ ਤਾਜ਼ਾ ਸਬੂਤ ਹੈ ਇਸ ਗੱਲ ਦਾ ਵੀ ਲੋਕ ਕਿੰਨੇ ਖੁਸ਼ ਨੇ ਇਸ ਗੱਲ। ਮੈਂ ਜਦੋਂ ਸਪੀਚ ਕਰ ਰਿਹਾ ਸੀ ਉਦੋਂ ਮੈਂ ਲੋਕਾਂ ਨੂੰ ਕੀਤੀ ਅਪੀਲ ਵੀ ਆਪਾਂ ਇੱਕ ਵਾਰੀ ਯਕੀਨ ਕਰਕੇ ਦੇਖੀਏ, ਹੁਣ ਇਹ ਜਿਹੜੇ ਸਰਕਾਰੀ ਸਕੂਲ ਨੇ ਇਹ ਉਹ ਸਕੂਲ ਨਹੀਂ ਰਹੇ ਹੈਗੇ। ਹੁਣ ਇਹ ਸਰਕਾਰੀ ਸਕੂਲ ਨੇ ਜਿਹੜੇ ਇਹ ਪ੍ਰਾਈਵੇਟ ਸਕੂਲਾਂ ਤੋਂ ਕਿਤੇ ਅੱਗੇ ਨੇ ਔਰ ਇਹਨਾਂ ਸਕੂਲਾਂ ਦੇ ਵਿੱਚ ਕੁਆਲੀਫਾਈਡ ਸਟਾਫ ਹੈ ਔਰ ਸਟਾਫ ਨੂੰ ਵੀ ਹੁਣ ਮੈਨੂੰ ਲੱਗਦਾ ਵੀ ਮਨ ਬਣਾ ਲਿਆ ਵੀ ਅਸੀਂ ਕੁਛ ਨਾ ਕੁਛ ਕਰਕੇ ਦਿਖਾਉਣਾ। ਤੁਸੀਂ ਦੇਖੋ ਵੀ ਬੱਚਿਆਂ ਦੇ ਮੈਂ ਸਨਮਾਨਿਤ ਕੀਤੇ ਨੇ, ਕਿਸੇ ਦੇ ਸਤਾਨਵੇਂ ਪਰਸੈਂਟ ਨੰਬਰ ਨੇ ਅੱਠਵੀਂ ਦੇ ਵਿੱਚ, ਕਿਸੇ ਦੇ ਚੁਰਾਨਵੇਂ ਪਰਸੈਂਟ ਨੰਬਰ ਨੇ। ਇਹ ਇਸ ਗੱਲ ਦਾ ਸਬੂਤ ਆ ਵੀ ਸਰਕਾਰੀ ਸਕੂਲਾਂ ਦੀ ਹੁਣ ਬਦਲ ਰਹੀ ਹੈ ਨੁਹਾਰ ਔਰ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਬੈਟਰ ਜਿਹੜੀ ਪੜ੍ਹਾਈ ਹੋ ਰਹੀ ਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਵਿੱਚ ਜੋ ਵੀ ਮੇਰੀ ਗੱਲ ਸੁਣ ਰਿਹਾ, ਵੀ ਇੱਕ ਵਾਰੀ ਤੁਸੀਂ ਸਰਕਾਰੀ ਸਕੂਲਾਂ ਤੇ ਯਕੀਨ ਕਰਕੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪਾਓ, ਉੱਥੇ ਗਿਣਤੀ ਵਧਾਓ ਔਰ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਵੀ ਬੱਚਿਆਂ ਦੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਦੀ ਸਿਹਤ ਦਾ ਔਰ ਖੇਡਾਂ ਦਾ ਵੀ ਧਿਆਨ ਸਰਕਾਰੀ ਸਕੂਲਾਂ 'ਚ ਪੂਰਾ ਰੱਖਿਆ ਜਾਊਗਾ। ਤਾਂ ਮੇਰੀ ਸਾਰਿਆਂ ਨੂੰ ਅਪੀਲ ਆ ਵੀ ਸਰਕਾਰੀ ਸਕੂਲਾਂ 'ਚ ਬੱਚੇ ਤੁਸੀਂ ਦਾਖਲ ਕਰਾਓ।